ਦੋਨਾਂ ਸੀਟਾਂ ਦੇ ਉੱਤੇ ਜਿਹੜਾ ਉਹ ਚੋਣ ਲੜਨਗੇ। ਰਹੂਗੀ ਉਹ ਜਿੱਥੇ ਵੱਧ ਵੋਟਾਂ ਪੈ ਗਈਆਂ। ਇਹ ਗੱਲ ਤੁਸੀਂ ਦੇਖ ਲਿਓ ਕਿ ਜਿਹੜੀ ਦੋ ਹਲਕਿਆਂ ਤੋਂ ਚੋਣ ਲੜੀ ਜਾਊਗੀ ਸੁਖਬੀਰ ਸਿੰਘ ਬਾਦਲ ਹੋਣਾਂ ਦੇ ਵੱਲੋਂ। ਸੋ ਉਹ ਰਣਨੀਤਿਕ ਤੌਰ ਤੇ ਲਿਆ ਫੈਸਲਾ, ਉਹ ਐਵੇਂ ਨਹੀਂ ਕਿ ਬੜੀ ਭਾਵੁਕ ਹੋ ਕੇ ਕਿਤੇ ਬਿਆਨ ਦੇਤਾ। ਜਿਹੜਾ ਇਹ ਇਸ ਹਲਕੇ ਦਾ ਇਤਿਹਾਸ ਹੈ ਨਾ ਜਿਹੜਾ, ਉਹ ਬਹੁਤ ਪੁਰਾਣਾ ਆ। ਸੋ ਇਹ ਇਤਿਹਾਸ ਮਾਲਵੇ ਦਾ ਹੀ ਗੜ੍ਹ ਆ ਨਾ ਜਿਹੜਾ, ਮਾਲਵੇ ਦੇ ਵਿੱਚ ਹੀ ਮੁੱਖ ਮੰਤਰੀ ਨਿਕਲਦੇ ਰਹੇ ਆ। ਉੱਥੇ ਦਾ ਐਲਾਨ ਕਰਨਾ ਇਹ ਰਾਜਾ ਵੜਿੰਗ ਹੋਣਾਂ ਨੂੰ ਵੀ ਤੇ ਇੱਧਰ ਡਿੰਪੀ, ਹਰਦੀਪ ਸਿੰਘ ਡਿੰਪੀ ਉਹਨਾਂ ਲਈ ਵੀ ਗੱਲ ਫਿਕਰ ਵਾਲੀ ਆ। ਸੁਖਬੀਰ ਸਿੰਘ ਬਾਦਲ ਤੇ ਨਾਲ ਦੀ ਨਾਲ ਬੀਜੇਪੀ ਨਾਲ ਜੇ ਸਮਝੌਤਾ ਨਹੀਂ ਹੁੰਦਾ ਤੇ ਜੇ ਹੋ ਜਾਂਦਾ ਉਹ ਵੀ ਗੱਲ ਵੱਖਰੀ ਆ, ਕਿਉਂਕਿ ਉੱਥੇ ਮਨਪ੍ਰੀਤ ਸਿੰਘ ਬਾਦਲ ਵੀ ਹੁਣ ਬਠਿੰਡਾ ਸ਼ਹਿਰੀ ਤੋਂ ਨਹੀਂ, ਗਿੱਦੜਬਾਹਾ ਤੋਂ ਹੀ ਜ਼ੋਰ ਲਗਾ ਰਹੇ ਆ ਲਗਾਤਾਰ। ਉਹ ਵੀ ਪ੍ਰੋਜੈਕਟ ਲਿਆ ਰਿਹਾ ਗਿੱਦੜਬਾਹਾ। ਸੋ ਗਿੱਦੜਬਾਹਾ ਹੌਟ ਸੀਟ ਬਣਨ ਜਾ ਰਹੀ ਹੈ ਅਗਲੇ ਦਿਨਾਂ ਦੇ ਵਿੱਚ।
ਬੀਪੀ ਸਿੰਘ Gill ਜੀ, ਜੋ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੱਲੋਂ ਮਾਫੀਆਂ ਦਿੱਤੀਆਂ ਗਈਆਂ ਨੇ, ਉਸ ਬਾਰੇ ਤੁਹਾਡੇ ਕੀ ਵਿਚਾਰ ਨੇ?
ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੁਣਾਂ ਦੇ ਵੱਲੋਂ ਸਿੰਘ ਵਲਟੋਹਾ ਹੁਣਾਂ ਨੂੰ ਅਕਾਲ ਤਖਤ ਸਾਹਿਬ ਦੇ ਮੂਹਰੇ ਪੇਸ਼ ਹੋਣ ਦੇ ਲਈ ਕਿਹਾ ਗਿਆ ਸੀ। ਉਹਨਾਂ ਨੇ ਆ ਕੇ ਉੱਥੇ ਆਪਣੀ ਸਫਾਈ ਦਿੱਤੀ ਨਿਮਾਣੇ ਸਿੱਖ ਦੇ ਵਜੋਂ। ਉਸ ਤੋਂ ਬਾਅਦ ਹੀ ਜਿਹੜਾ ਉਹਨਾਂ ਦੀ ਜਿਹੜਾ ਉੱਤੇ ਪਾਬੰਦੀ ਲਗਾਈ ਗਈ ਸੀ, ਉਹ ਪਾਬੰਦੀ ਉਹਨਾਂ ਨੇ ਚੱਕ ਦਿੱਤੀ ਇੱਕ ਤਰ੍ਹਾਂ ਦੇ ਨਾਲ, ਤੇ ਉਹਨਾਂ ਨੂੰ ਇਹ ਤਾੜਨਾ ਵੀ ਕੀਤੀ ਕਿ ਕੋਈ ਵੀ ਇਦਾਂ ਦੀ ਕੌੜੀ ਸ਼ਬਦਾਵਲੀ ਨਹੀਂ ਵਰਤਣੀ ਕਿਸੇ ਵੀ ਜਿਹੜੀ ਧਾਰਮਿਕ ਸ਼ਖਸੀਅਤ ਦੇ ਖਿਲਾਫ। ਅਸਲ ਦੇ ਵਿੱਚ ਗੱਲਬਾਤ ਦੀ ਸ਼ੁਰੂਆਤ ਉਸ ਵਕਤ ਹੋਈ ਸੀ ਜਦੋਂ 2 ਦਸੰਬਰ ਨੂੰ ਸੁਖਬੀਰ ਸਿੰਘ ਬਾਦਲ ਤੇ ਸ਼੍ਰੋਮਣੀ Akali Dal ਦੇ ਹੋਰ ਲੀਡਰਾਂ ਨੂੰ ਗਿਆਨੀ ਹਰਪ੍ਰੀਤ ਸਿੰਘ ਹੁਣੀ ਜਿਹੜੇ ਆ ਉਹ ਸਖਤ ਸਜ਼ਾਵਾਂ ਦਿੱਤੀਆਂ ਸੀ। ਉਸ ਉੱਤੇ ਵਿਰਸਾ ਸਿੰਘ ਵਲਟੋਹਾ ਉਹਨਾਂ ਦੇ ਵੱਲੋਂ ਸਵਾਲ ਉਠਾਏ ਗਏ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਵੀ ਸੱਦ ਕੇ ਇੱਕ ਤਰ੍ਹਾਂ ਦੇ ਨਾਲ Akali Dal ਤੋਂ 10 ਸਾਲ ਦੇ ਲਈ ਬਾਹਰ ਕਰ ਦਿੱਤਾ ਗਿਆ ਸੀ। ਸਿਨਾਰੀਓ ਸਾਰਾ ਉਸ ਵਕਤ ਬਦਲਿਆ ਜਦੋਂ ਗਿਆਨੀ ਹਰਪ੍ਰੀਤ ਸਿੰਘ ਹੁਣੀ ਆਪ ਸਿਆਸਤ ਦੇ ਵਿੱਚ ਆ ਗਏ ਤੇ ਉਹਨਾਂ ਦੀ ਪਹਿਲੀ ਸਪੀਚ ਸੀ ਜਿਹੜੀ ਉਹ ਬੜਾ ਕੁਝ ਸਾਫ਼ ਕਰ ਗਈ। ਪਹਿਲੀ ਸਪੀਚ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੁਣੀ ਇਹ ਕਿਹਾ ਕਿ ਦੇਖੋ, ਮੈਨੂੰ ਸੰਗਤ ਨੇ ਸੁਖਬੀਰ ਸਿੰਘ ਬਾਦਲ ਤੁਹਾਡੇ ਸਿਰ ਉੱਤੇ ਬਿਠਾ ਦਿੱਤਾ। ਇਹ ਗੱਲਾਂ ਜਦੋਂ ਕਹੀਆਂ, ਉਸ ਵਕਤ ਹੀ ਚਰਚਾਵਾਂ ਚੱਲ ਪਈਆਂ ਸੀ ਕਿ ਗਿਆਨੀ ਰਘਬੀਰ ਸਿੰਘ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਤਖਤ ਦਮਦਮਾ ਸਾਹਿਬ ਦੇ ਜਥੇਦਾਰ ਹੁੰਦਿਆਂ ਬਹੁਤ ਸਖਤ ਫੈਸਲੇ ਜਿਹੜੇ ਮੂਹਰੇ ਹੋ ਕੇ ਲਏ ਗਏ ਸੀ ਤੇ ਉਹ ਫੈਸਲਿਆਂ ਉੱਤੇ ਇੱਕ ਤਰ੍ਹਾਂ ਦੇ ਨਾਲ ਜਿਹੜੇ ਕਦੀ ਸਵਾਲ ਤਾਂ ਨਹੀਂ ਉਠਾ ਸਕਦਾ ਕੋਈ ਸਿੱਖ, ਪਰ ਚਰਚਾਵਾਂ ਕਈ ਤਰ੍ਹਾਂ ਦੀਆਂ ਚੱਲੀਆਂ। ਉਸ ਤੋਂ ਬਾਅਦ ਗਿਆਨੀ ਜਿਹੜੇ ਕੁਲਦੀਪ ਸਿੰਘ ਗੜਗੱਜ ਹੁਣੀ ਆਏ ਤੇ ਉਹਨਾਂ ਨੇ ਆ ਕੇ ਜਿਹੜੇ ਵਿਰਸਾ ਸਿੰਘ ਵਲਟੋਹਾ ਹੁਣਾਂ ਨੂੰ ਪੇਸ਼ ਹੋਣ ਦੇ ਲਈ ਕਿਹਾ। ਵਿਰਸਾ ਸਿੰਘ ਵਲਟੋਹਾ ਦਾ ਇੱਕ ਬਿਆਨ ਬੜਾ ਚਰਚਾ ਦੇ ਵਿੱਚ ਰਹਿੰਦਾ। ਉਹ ਕਹਿੰਦੇ ਵੀ ਜਿੱਥੇ ਲੱਗੀ ਹੋਵੇ ਉੱਥੇ ਲਾ ਕੇ ਰੱਖੀਦੀ ਆ ਤੇ ਜ਼ਿੰਦਗੀ ਇੱਕ ਵਾਰੀ ਮਿਲੀ ਆ, ਜਿਹਦੇ ਨਾਲ ਵਫਾਦਾਰੀ ਆ ਉਹਦੇ ਪਿੱਛੇ ਬੇਸ਼ੱਕ ਫਿਰ ਜਾਨ ਲਾ ਦਿਓ। ਇਹ ਬਹੁਤ ਵਾਰੀ ਟ੍ਰੈਂਡਿੰਗ ਦੇ ਵਿੱਚ ਆਉਂਦਾ, ਮੁੜ ਮੁੜ ਕੇ ਉੱਠ ਪੈਂਦਾ ਉਹ ਗੱਲ ਜਿਹੜੀ ਮੂਹਰੇ ਆਉਂਦੀ ਆ।
ਤੇ ਉਹਨਾਂ ਨੇ Akali Dal ਦੀ ਉਸ ਵਕਤ ਵੀ ਜਿਹੜੀ ਆ ਉਹ ਬਾਂਹ ਨਹੀਂ ਛੱਡੀ ਜਦੋਂ Akali Dal ਜਿਹੜਾ ਬਹੁਤ ਮਾੜੇ ਸਮੇਂ ਦੇ ਵਿੱਚ ਸੀ। ਮੈਂ ਸੀ ਤਾਂ ਕਰਕੇ ਕਹਿ ਰਿਹਾ ਕਿ Akali Dal ਦਾ ਅੱਜ ਗ੍ਰਾਫ ਉਹੋ ਜਿਹਾ ਨਹੀਂ ਰਿਹਾ। ਸੁਖਬੀਰ ਸਿੰਘ ਬਾਦਲ ਦੇ ਬਾਰੇ ਇੱਕ ਪੱਤਰਕਾਰ ਨੇ ਗੱਲਬਾਤ ਕਰਦਿਆਂ ਇਹ ਗੱਲ ਕਹੀ ਸੀ ਕਿ ਪ੍ਰਕਾਸ਼ ਸਿੰਘ ਬਾਦਲ ਨੂੰ ਮੈਂ ਇੱਕ ਵਾਰੀ ਪੁੱਛਿਆ ਵੀ ਸੁਖਬੀਰ ਬਾਦਲ ਬਾਰੇ ਕੀ ਸੋਚਦੇ ਆ? ਉਹ ਕਹਿੰਦੇ ਵੀ ਹਾਲੇ ਬਹੁਤ ਲੰਮਾ ਪੈਂਡਾ ਆ ਮੁੱਖ ਮੰਤਰੀ ਬਣਨੇ ਦਾ, ਪਰ ਇੱਕ ਗੱਲ ਪੱਕੀ ਆ ਕਿ ਸੁਖਬੀਰ ਬਾਦਲ ਜੋ ਮਨ 'ਚ ਧਾਰ ਲੈਂਦਾ ਉਹ ਪੂਰਾ ਕਰ ਦਿੰਦਾ, ਤੇ ਕਹਿੰਦੇ ਇਹ ਗੱਲ ਉਹਦੇ ਹੱਕ ਦੇ ਵਿੱਚ ਜਾਊਗੀ। ਇਹ ਪ੍ਰਕਾਸ਼ ਸਿੰਘ ਬਾਦਲ ਨੇ ਇਹ ਗੱਲ ਕਹੀ ਸੀ। ਉਹ ਦੂਰ ਅੰਦੇਸ਼ ਸੀ, ਉਹ ਪੜ੍ਹ ਲੈਂਦੇ ਸੀ ਬੰਦਾ। ਸੋ ਇਹ ਗੱਲ ਸੁਖਬੀਰ ਸਿੰਘ ਬਾਦਲ ਹੁਣੀ ਇੱਕ ਵਾਰੀ ਫਿਰ ਮੁੜ ਕੇ ਜਿਹੜੀ ਆ ਉਹ ਸਾਬਤ ਕੀਤੀ ਆ। Akali Dal ਬਿਲਕੁਲ ਡਿੱਗਿਆ ਸੀ, ਲੋਕ ਕਹਿ ਰਹੇ ਸੀ ਵੱਡੇ ਵੱਡੇ ਜਥੇਦਾਰ, ਪੁਰਾਣੇ ਪੁਰਾਣੇ ਲੀਡਰ ਛੱਡ ਕੇ ਚਲੇ ਗਏ ਸੀ, ਬੀਜੇਪੀ ਨਾਲੋਂ ਸਾਂਝ ਟੁੱਟ ਗਈ ਸੀ। ਸਭ ਕੁਝ ਹੁੰਦਿਆਂ ਸੁਖਬੀਰ ਬਾਦਲ ਨੇ ਜਿਹੜਾ ਉਹ ਆਪਣੀ ਜਿਹੜੀ ਹੈ ਜਿੱਦ ਕਹਿ ਲਓ, ਆਪਣੀ ਹਿੰਡ ਉਹ ਨਹੀਂ ਛੱਡੀ। ਉਹ ਕਹਿੰਦੇ ਕੋਈ ਗੱਲ ਨਹੀਂ, ਜਿਹੜਾ ਜਾਂਦਾ ਜਾਵੇ, ਪਰ ਅਸੀਂ ਪਾਰਟੀ ਨੂੰ ਮੁੜ ਕੇ ਖੜਾ ਕਰਾਂਗੇ। ਹੜ੍ਹਾਂ ਦੇ ਵਿਚਕਾਰ ਜਿਹੜੇ ਪੈਸੇ ਵੰਡੇ, ਉਸ ਤੋਂ ਬਾਅਦ ਲਗਾਤਾਰ ਲੋਕਾਂ ਦੇ ਵਿੱਚ ਚਰਚਾ ਹੋਈ ਤੇ ਰਹਿੰਦੀ ਖੁੰਦੀ ਕਸਰ ਆਮ ਆਦਮੀ ਪਾਰਟੀ ਨੇ ਕੱਢ ਦਿੱਤੀ। ਉਹਨਾਂ ਨੇ ਜਿਸ ਹਿਸਾਬ ਦੇ ਨਾਲ ਪਰਚੇ ਦਰਜ ਕੀਤੇ ਤੇ ਜੀ ਲੋਕਾਂ ਦੇ ਵਿੱਚ ਵਿਰੋਧੀ ਧਿਰ ਬਣਨ ਲੱਗ ਪਏ। ਸੋ ਇੱਕ ਤਰ੍ਹਾਂ ਦੇ ਨਾਲ Akali Dal ਦਾ ਮੁੜ ਕੇ ਉਭਾਰ ਹੋਣਾ ਸ਼ੁਰੂ ਹੋਇਆ, ਜੋ ਕਈ ਗੱਲ ਮੈਂ ਪਿਛਲੀ ਵਾਰ ਵੀ ਕਹੀ ਸੀ ਤੇ ਲੋਕਾਂ ਨੂੰ ਚੁੱਭੀ ਵੀ, ਪਰ ਸੱਚਾਈ ਤਾਂ ਸੱਚਾਈ ਆ ਨਾ। ਇਹ ਮੀਡੀਆ ਹੁੰਦਾ ਇੱਕ ਸ਼ੀਸ਼ਾ ਹੁੰਦਾ, ਜੋ ਸਾਹਮਣੇ ਨਾ ਦਿਸਦਾ ਹੋਵੇ ਉਹ ਨਾ ਕਹਿਣਾ, ਕਿਸੇ ਦੇ ਪ੍ਰੈਸ਼ਰ ਕਰਕੇ ਜਾਂ ਕਿਤੇ ਕਿਤੇ ਕੁਝ ਮਿਲਦਾ ਕਰਕੇ, ਇਹ ਸ਼ੀਸ਼ੇ ਨਾਲ ਵੀ ਬੇਇਨਸਾਫੀ ਆ, ਲੋਕਾਂ ਨਾਲ ਵੀ ਬੇਇਨਸਾਫੀ ਆ। ਸੋ ਇਸ ਤੋਂ ਬਾਅਦ ਵਿਰਸਾ ਸਿੰਘ ਵਲਟੋਹਾ ਹੋਣੀ ਲਗਾਤਾਰ ਪਾਰਟੀ ਤੋਂ ਬਾਹਰ ਹੁੰਦਿਆਂ ਵੀ ਕੰਮ ਕੀਤਾ। ਇਹ 2027 ਦੀ ਚੋਣ ਦਾ ਇੱਕ ਤਰ੍ਹਾਂ ਦੇ ਨਾਲ ਬਿਗਲ ਵੱਜਾ ਕਹਿ ਸਕਦੇ ਹਾਂ ਕਿ ਜਥੇਦਾਰ ਸਾਹਿਬ ਨੇ ਉਹਨਾਂ ਦੇ ਕੰਮਾਂ ਨੂੰ ਵੀ ਦੇਖਿਆ ਹੋਊਗਾ। ਪਿਛਲੇ ਦਿਨਾਂ ਦੇ ਵਿੱਚ ਕੰਚਨਪ੍ਰੀਤ ਦਾ ਮੁੱਦਾ ਹੋਇਆ, ਤਰਨਤਾਰਨ ਜਿਮਨੀ ਚੋਣ ਹੋਈ, ਉਹਦੇ ਵਿੱਚ ਵੀ ਵਿਰਸਾ ਸਿੰਘ ਵਲਟੋਹਾ ਹੋਣੀ ਮੋਹਰੇ ਰਹੇ ਉੱਥੇ। ਸੋ ਉਹਨਾਂ ਦੀ ਸਿਆਸਤ ਨੂੰ ਕੋਈ ਪਸੰਦ ਕਰੇ ਨਾ ਕਰੇ ਉਹ ਗੱਲ ਵੱਖਰੀ ਆ, ਪਰ ਉਹ ਵੀ ਆਪਣੇ ਧੁਨ ਦੇ ਪੱਕੇ ਆ। ਉਹ ਕਹਿੰਦੇ ਠੀਕ ਹੈ ਜੀ, Akali Dal ਦੇ ਨਾਲ ਹੈ ਤਾਂ Akali Dal ਦੇ ਨਾਲ ਹੀ ਰਵਾਂਗੇ। ਸੋ ਇਹ ਸਭ ਕਾਸੇ ਨੂੰ ਦੇਖਦੇ ਹਾਂ ਇਹ ਜਿਹੜੀ ਗੱਲਬਾਤ ਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣਾਂ ਦੇ ਵੱਲੋਂ ਇਹ ਜਿਹੜੀ ਮੁਆਫੀ ਦਿੱਤੀ ਗਈ ਆ, ਮੈਂ ਸਿਆਸਤ ਦੇ ਪੱਧਰ ਉੱਤੇ ਗੱਲ ਕਰਦਾ, ਧਾਰਮਿਕ ਤੌਰ ਦੇ ਉੱਤੇ ਹਾਂ ਗਿਆਨੀ ਗੁਰਬਚਨ ਸਿੰਘ ਜਿਹੜੇ ਜਥੇਦਾਰ ਸੀ ਉਹਨਾਂ ਨੂੰ ਵੀ ਜਿਹੜੀ ਆ ਛੋਟ ਦਿੱਤੀ ਗਈ ਆ। ਨਾਲ ਦੀ ਨਾਲ ਇੱਕ ਬਿਆਨ ਆ ਗਿਆ ਸੁਖਬੀਰ ਸਿੰਘ ਬਾਦਲ ਹੋਣਾਂ ਦਾ, ਉਹ ਕਹਿੰਦੇ ਵੀ ਮੈਂ ਗਿੱਦੜਬਾਹਾ ਤੋਂ ਚੋਣ ਲੜੂੰਗਾ। ਇਹ ਕੁਝ ਲੋਕ ਕਹਿਣ ਲੱਗ ਪਏ ਜੀ ਇਹ ਇਦਾਂ ਕਿੱਦਾਂ ਹੋ ਸਕਦਾ, ਕਿਉਂਕਿ ਹਰਦੀਪ ਸਿੰਘ ਡਿੰਪੀ ਉੱਥੋਂ ਚੋਣ ਲੜਦੇ ਆ। ਇਹ ਚੋਣ ਇਸ ਜਿਹੜੀ ਸੀਟ ਆ ਨਾ, ਇਹਦਾ ਇਤਿਹਾਸ ਬੜਾ ਪੁਰਾਣਾ ਆ। ਇੱਥੋਂ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਪਿਤਾ ਜਿਹੜੇ ਪ੍ਰਕਾਸ਼ ਸਿੰਘ ਬਾਦਲ ਆ, ਕਿਉਂਕਿ ਉਹਨਾਂ ਨੇ ਉਸ ਦਿਨ ਇਹ ਗੱਲ ਕਹੀ ਆ ਜਦੋਂ ਉਹਨਾਂ ਦੀ ਜਿਹੜੀ ਬਰਸੀ ਮਨਾਈ ਜਾ ਰਹੀ ਸੀ ਨਾ, ਪੰਜ ਵਾਰੀ ਜਿਹੜੇ ਉੱਥੋਂ ਚੋਣ ਜਿੱਤ ਚੁੱਕੇ ਆ, ਤਕਰੀਬਨ 1969 ਤੋਂ ਲੈ ਕੇ ਤੇ 85 ਤੱਕ। 1995 ਦੇ ਵਿੱਚ ਗਿੱਦੜਬਾਹਾ ਦੇ ਵਿੱਚ ਮਨਪ੍ਰੀਤ ਸਿੰਘ ਬਾਦਲ ਆਏ ਸੀ ਜਿਮਨੀ ਚੋਣ ਦੇ ਵਿੱਚ ਤੇ 2007 ਤੱਕ ਉਹ ਲਗਾਤਾਰ ਜਿੱਤੇ। 97 ਦੇ ਵਿੱਚ ਵੱਡੇ ਬਾਦਲ ਸਾਹਿਬ ਉਹ ਚਲ ਗਏ ਸੀ ਲੰਬੀ ਹਲਕੇ ਦੇ ਵਿੱਚ। ਗਿੱਦੜਬਾਹਾ ਹਲਕਾ ਟੋਟਲ ਉੱਥੇ 14 ਵਿਧਾਨ ਸਭਾ, ਜਿਮਨੀ ਵਿਧਾਨ ਸਭਾ ਚੋਣਾਂ 14 ਹੋਈਆਂ, ਜਿਨ੍ਹਾਂ ਦੇ ਵਿੱਚ 7 ਇਹ ਜਿੱਤ Akali Dal ਵਾਲੇ ਤੇ ਇੱਕ ਵਾਰੀ ਉੱਥੋਂ ਆਜ਼ਾਦ ਜਿੱਤਿਆ ਸੀ 1972 ਦੇ ਵਿੱਚ। ਸੋ ਇਹ ਉੱਥੇ ਦਾ ਰਾਜਨੀਤਿਕ ਇਤਿਹਾਸ ਆ। ਸੁਖਬੀਰ ਸਿੰਘ ਬਾਦਲ ਹੋਣਾਂ ਦਾ ਇਹ ਬਿਆਨ ਬੜਾ ਕੈਲਕੂਲੇਟਿਵ ਬਿਆਨ ਆ। ਉਹਨਾਂ ਨੇ ਬੜਾ ਸੋਚ ਸਮਝ ਕੇ ਦਿੱਤਾ ਬਿਆਨ ਆ ਕਿ Akali Dal ਦੀ ਜ਼ਮੀਨ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਬਣੇ ਆ ਨਾ, ਉੱਥੋਂ ਹੀ ਮੁੱਖ ਜਿਹੜੇ ਐਮਐਲਏ ਬਣ ਕੇ ਬਣਦੇ ਰਹੇ ਆ ਮੁੱਖ ਮੰਤਰੀ। ਸੋ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਉਸ ਜਿਹੜੀ ਸੀਟ ਨੂੰ ਮੁੜ ਕੇ ਚੁਣਿਆ। ਹਰਦੀਪ ਸਿੰਘ ਡਿੰਪੀ ਜਿਹੜੇ Akali Dal ਦੇ ਵਿੱਚ ਸੀ, ਉਹ ਉਧਰ ਚਲੇ ਗਏ ਇਸ ਵਕਤ। ਆਮ ਆਦਮੀ ਪਾਰਟੀ ਵੱਲੋਂ ਐਮਐਲਏ, ਜਿਮਨੀ ਚੋਣ ਹੋਈ ਸੀ। ਰਾਜਾ ਵੜਿੰਗ ਤਿੰਨ ਵਾਰੀ ਚੋਣ ਜਿੱਤੇ, 12, 17 ਤੇ 22। ਬਾਅਦ ਦੇ ਵਿੱਚ ਉਹ ਲੁਧਿਆਣੇ ਤੋਂ ਐਮਪੀ ਬਣ ਗਏ ਤੇ ਉਹਨਾਂ ਦੀ ਪਤਨੀ ਉੱਥੋਂ ਬੀਬੀ ਅਮਰਤਾ ਜਿਹੜੇ ਆ ਵੜਿੰਗ ਚੋਣ ਜਿੱਤ ਲੜੇ ਪਰ ਹਾਰ ਗਏ, ਜਿਹੜੀ ਜਿਮਨੀ ਚੋਣ ਉੱਥੋਂ ਜਿੱਤ ਗਏ। ਸੋ ਉਹ ਆਪਣੀ ਇੱਕ ਤਰ੍ਹਾਂ ਦੇ ਨਾਲ ਜਿਹੜੀ ਪੁਰਾਣੀ ਵਿਰਾਸਤ ਆ ਨਾ, ਸੁਖਬੀਰ ਸਿੰਘ ਬਾਦਲ ਦੀ ਨਜ਼ਰ ਉਹਦੇ ਉੱਤੇ ਵੀ ਆ। ਜਲਾਲਾਬਾਦ ਤੇ ਜਿਹੜੀ ਇਹ ਗਿੱਦੜਬਾਹਾ, ਦੋਨਾਂ ਸੀਟਾਂ ਦੇ ਉੱਤੇ ਜਿਹੜਾ ਉਹ ਚੋਣ ਲੜਨਗੇ। ਰਹੂਗੀ ਉਹ ਜਿੱਥੇ ਵੱਧ ਵੋਟਾਂ ਪੈ ਗਈਆਂ। ਇਹ ਗੱਲ ਤੁਸੀਂ ਦੇਖ ਲਿਓ ਕਿ ਜਿਹੜੀ ਦੋ ਹਲਕਿਆਂ ਤੋਂ ਚੋਣ ਲੜੀ ਜਾਊਗੀ ਸੁਖਬੀਰ ਸਿੰਘ ਬਾਦਲ ਹੋਣਾਂ ਦੇ ਵੱਲੋਂ। ਸੋ ਉਹ ਰਣਨੀਤਿਕ ਤੌਰ ਤੇ ਲਿਆ ਫੈਸਲਾ, ਉਹ ਐਵੇਂ ਨਹੀਂ ਕਿ ਬੜੀ ਭਾਵੁਕ ਹੋ ਕੇ ਕਿਤੇ ਬਿਆਨ ਦੇਤਾ। ਜਿਹੜਾ ਇਹ ਇਸ ਹਲਕੇ ਦਾ ਇਤਿਹਾਸ ਹੈ ਨਾ ਜਿਹੜਾ, ਉਹ ਬਹੁਤ ਪੁਰਾਣਾ ਆ। ਸੋ ਇਹ ਇਤਿਹਾਸ ਮਾਲਵੇ ਦਾ ਹੀ ਗੜ੍ਹ ਆ ਨਾ ਜਿਹੜਾ, ਮਾਲਵੇ ਦੇ ਵਿੱਚ ਹੀ ਮੁੱਖ ਮੰਤਰੀ ਨਿਕਲਦੇ ਰਹੇ ਆ। ਸੋ ਮਾਲਵੇ ਦੇ ਧੁਰ ਅੰਦਰ ਜਿਹੜੀ ਸੀਟ ਹੈ ਗਿੱਦੜਬਾਹਾ, ਉਹ ਸੱਚਮੁੱਚ ਦੇ ਵਿੱਚ ਸਿਆਸਤ ਦਾ ਧੁਰਾ ਹੀ ਆ। ਉੱਥੇ ਦਾ ਐਲਾਨ ਕਰਨਾ ਇਹ ਰਾਜਾ ਵੜਿੰਗ ਹੋਣਾਂ ਨੂੰ ਵੀ ਤੇ ਇੱਧਰ ਡਿੰਪੀ, ਹਰਦੀਪ ਸਿੰਘ ਡਿੰਪੀ, ਉਹਨਾਂ ਲਈ ਵੀ ਗੱਲ ਫਿਕਰ ਵਾਲੀ ਆ। ਸੁਖਬੀਰ ਸਿੰਘ ਬਾਦਲ ਤੇ ਨਾਲ ਦੀ ਨਾਲ ਬੀਜੇਪੀ ਨਾਲ ਜੇ ਸਮਝੌਤਾ ਨਹੀਂ ਹੁੰਦਾ ਤੇ ਜੇ ਹੋ ਜਾਂਦਾ ਉਹ ਵੀ ਗੱਲ ਵੱਖਰੀ ਆ, ਕਿਉਂਕਿ ਉੱਥੇ ਮਨਪ੍ਰੀਤ ਸਿੰਘ ਬਾਦਲ ਵੀ ਹੁਣ ਬਠਿੰਡਾ ਸ਼ਹਿਰੀ ਤੋਂ ਨਹੀਂ, ਗਿੱਦੜਬਾਹਾ ਤੋਂ ਹੀ ਜ਼ੋਰ ਲਗਾ ਰਹੇ ਆ ਲਗਾਤਾਰ। ਉਹ ਵੀ ਪ੍ਰੋਜੈਕਟ ਲਿਆ ਰਿਹਾ ਗਿੱਦੜਬਾਹਾ। ਸੋ ਗਿੱਦੜਬਾਹਾ ਹੌਟ ਸੀਟ ਬਣਨ ਜਾ ਰਹੀ ਹੈ ਅਗਲੇ ਦਿਨਾਂ ਦੇ ਵਿੱਚ। ਸੋ ਇਹ ਸਾਰਾ ਸਿਨੈਰੀਓ ਸ਼੍ਰੋਮਣੀ Akali Dal ਦੇ ਨਾਲ ਸੰਬੰਧਿਤ ਜੋ ਆਪਣੀ ਸੋਚ ਅਨੁਸਾਰ ਮੈਂ ਦੇਖਦਾ ਵਾਚਦਾ, ਉਹ ਤੁਹਾਡੇ ਨਾਲ ਸਾਂਝਾ ਕੀਤਾ। ਦਰਸ਼ਕਾਂ ਨੂੰ ਕਿਹੋ ਜਿਹੀ ਗੱਲਬਾਤ ਲੱਗੀ, ਤੁਸੀਂ ਆਪਣੇ ਵਿਚਾਰ ਜ਼ਰੂਰ ਸਾਡੇ ਨਾਲ ਸਾਂਝੇ ਕਰਿਓ। ਬਹੁਤ ਬਹੁਤ ਸ਼ੁਕਰੀਆ, ਚੜ੍ਹਦੀ ਕਲਾ, ਰੱਬ ਰਾਖਾ।
ਤੁਹਾਡਾ ਧੰਨਵਾਦ ਕਰਦੇ ਹਾਂ ਵੀਪੀ ਸਿੰਘ Gill ਜੀ, ਤੁਸੀਂ ਇਹਨਾਂ ਮਸਲਿਆਂ ਤੇ ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖੇ।